ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੀ ਅੱਜ ਬਰਸੀ ਹੈਗੀ ਹੈ। ਉਹਨਾਂ ਦੀ ਬਰਸੀ ਦੇ ਉੱਪਰ ਅੱਜ ਫਿਰੋਜ਼ਪੁਰ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹੈਗਾ। ਹਾਲਾਂਕਿ ਪੂਰੇ ਦੇਸ਼ ਭਰ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਪਰ ਬਲੱਡ ਡੋਨੇਸ਼ਨ ਕੈਂਪ ਲਗਾਏ ਜਾ ਰਹੇ ਹੈਗੇ ਨੇ, ਤਾਂ ਇਹ ਫਿਰੋਜ਼ਪੁਰ ਦੇ ਵਿੱਚ ਵੀ ਲੱਗਿਆ ਹੈਗਾ ਔਰ ਹਿੰਦ ਸਮਾਚਾਰ ਗਰੁੱਪ ਲਗਾਤਾਰ ਸਮਾਜ ਭਲਾਈ ਦੇ ਕੰਮ ਕਰਦਾ ਆ ਰਿਹਾ ਹੈਗਾ। ਤਾਂ ਫਿਰੋਜ਼ਪੁਰ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲੱਗਾ, ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਔਰ ਗੱਲਬਾਤ ਵੀ ਕਰਾਂਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਅੱਜ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੀ ਬਰਸੀ ਹੈਗੀ ਹੈ। ਸ਼ਹੀਦ ਹੋਏ ਸੀਗੇ, ਕੁਰਬਾਨੀ ਦਿੱਤੀ ਹੈਗੀ ਸੀਗੀ ਔਰ ਅੱਜ ਉਹਨਾਂ ਦੀ ਬਰਸੀ ਦੇ ਉੱਪਰ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ। ਖੂਨਦਾਨ ਮਹਾਦਾਨ ਹੁੰਦਾ ਹੈ, ਤਾਂ ਅੱਜ ਇਸ ਮੌਕੇ ਦੇ ਉੱਪਰ ਨੌਜਵਾਨ ਵੱਧ ਚੜ੍ਹ ਕੇ ਆਪਣਾ ਖੂਨਦਾਨ ਕਰ ਰਹੇ ਹੈਗੇ ਨੇ। ਤਾਂ ਤਸਵੀਰਾਂ ਜਿਹੜੀਆਂ ਨੇ ਉਹ ਫਿਰੋਜ਼ਪੁਰ ਦੀਆਂ ਦਿਖਾ ਰਹੇ ਹੈਗੇ ਆ। ਸਾਡੇ ਨਾਲ ਇੱਥੇ ਕੁਲਦੀਪ ਭੁੱਲਰ ਵੀ ਮੌਜੂਦ ਹੈਗੇ ਨੇ, ਗੱਲਬਾਤ ਕਰਦੇ ਹੈਗੇ ਆ। ਸਰ, ਅੱਜ ਦੇ ਦਿਨ ਨੂੰ ਕਿਵੇਂ ਦੇਖਦੇ ਹੋ ਔਰ ਹਿੰਦ ਸਮਾਚਾਰ ਲਗਾਤਾਰ ਸਮਾਜ ਭਲਾਈ ਦੇ ਕੰਮ ਕਰਦਾ ਆ ਰਿਹਾ?
ਦੇਖੋ ਜੀ, ਅੱਜ ਦਾ ਦਿਨ ਹੈ ਜਿਹੜਾ, ਇਹ ਬੜਾ ਫਖਰ ਮਹਿਸੂਸ ਕਰਨ ਵਾਲਾ ਦਿਨ ਹੈ। ਲਾਲਾ ਜਗਤ ਨਾਰਾਇਣ ਜੀ ਨੇ ਬਿਨਾਂ ਕਿਸੇ ਡਰ ਦੇ, ਬਿਨਾਂ ਕਿਸੇ ਭੈ ਦੇ, ਜ਼ੁਲਮ ਦੇ ਖਿਲਾਫ, ਲੋਕਾਂ ਨਾਲ ਹੋ ਰਹੇ ਅਨਿਆਂ ਦੇ ਖਿਲਾਫ ਆਵਾਜ਼ਾਂ ਬੁਲੰਦ ਕੀਤੀਆਂ, ਜਿਹਦੇ 'ਚ ਉਹਨਾਂ ਨੂੰ ਸ਼ਹਾਦਤ ਦੇਣੀ ਪਈ। ਪਰਿਵਾਰ ਦੇ ਹੋਰ ਮੈਂਬਰਾਂ ਦਾ ਵੀ ਨੁਕਸਾਨ ਹੋਇਆ। ਤਕਰੀਬਨ ਚੌਂਹਠ ਦੇ ਕਰੀਬ ਜਿਹੜੇ ਸਾਡੇ ਇਹਨਾਂ ਦੇ ਪੂਰੇ ਪਰਿਵਾਰ, ਅਦਾਰਾ ਹਿੰਦ ਸਮਾਚਾਰ ਪੰਜਾਬ ਕੇਸਰੀ ਪਰਿਵਾਰ ਦੇ ਮੈਂਬਰ ਸੀਗੇ, ਉਹ ਸ਼ਹੀਦ ਹੋਏ ਨੇ। ਔਰ ਅੱਜ ਦਾ ਜਿਹੜਾ ਦਿਹਾੜਾ ਹੈ, ਇਹ ਮਾਣ ਮਹਿਸੂਸ ਕਰਨ ਵਾਲਾ ਉਹਨਾਂ ਦੀ ਸ਼ਹਾਦਤ ਤੇ। ਅਸੀਂ ਜਿੰਨਾ ਵੀ ਅੱਜ ਖੂਨਦਾਨ ਕੀਤਾ ਹੈ ਇਸ ਕੈਂਪ ਦੌਰਾਨ, ਅਸੀਂ ਸਾਰਿਆਂ ਦੇ ਤਹਿ ਦਿਲੋਂ ਆਭਾਰੀ ਹਾਂ। ਮੈਂ ਅਦਾਰਾ ਹਿੰਦ ਸਮਾਚਾਰ ਦਾ ਹਿੱਸਾ ਹੋਣ ਦੇ ਨਾਤੇ ਇਹਨਾਂ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਵੀ ਕਰਦਾ ਤੇ ਨਾਲ ਇੱਕ ਹੋਰ ਨਵੀਂ ਗੱਲ ਦੱਸਣੀ ਚਾਹੁੰਦਾ ਕਿ ਅੱਜ ਦਾ ਦਿਨ ਬਾਕੀ ਸਾਲਾਂ ਨਾਲੋਂ ਥੋੜਾ ਹੋਰ ਵੱਖਰਾ ਹੈ, ਕਿਉਂਕਿ ਲਾਲਾ ਜਗਤ ਨਾਰਾਇਣ ਜੀ ਦੀ ਜੀਵਨੀ ਪੜ੍ਹੀਏ ਤਾਂ ਨੌ ਦਾ ਅੱਖਰ ਉਹਦੇ ਵਿੱਚ ਬਹੁਤ ਅਹਿਮ ਦੱਸਿਆ ਗਿਆ ਹੈ। ਅਨੇਕਾਂ ਇੰਸਟਾਂਸ ਨੇ ਜਿਹੜੇ ਨੌ ਦੇ ਅੱਖਰ ਨਾਲ ਜੁੜੇ ਨੇ ਔਰ ਇਹ ਜਿਹੜਾ ਦੋ ਹਜ਼ਾਰ ਪੱਚੀ ਦੋ ਦੋ ਪੰਜ, ਇਹਦਾ ਵੀ ਜੋੜ ਨੌ ਬਣਦਾ ਹੈ। ਇੱਕ ਨੌ ਇਸ ਸਾਲ ਦੇ ਵਿੱਚ ਹੋਰ ਵਿਸ਼ੇਸ਼ ਤੌਰ ਤੇ ਇਸ ਦੇ ਨਾਲ ਜੁੜਿਆ ਹੈ। ਜਿੰਨੇ ਵੀ ਭੈਣ ਭਰਾ ਉਹਨਾਂ ਨੂੰ ਨਮਨ ਕਰ ਰਹੇ ਨੇ, ਮੈਂ ਤਹਿ ਦਿਲੋਂ ਉਹਨਾਂ ਦਾ ਰਿਣੀ ਆ ਔਰ ਉਹਨਾਂ ਦੀ ਸ਼ਹਾਦਤ ਤੇ ਮਾਣ ਕਰਨਾ ਬਣਦਾ ਹੈ। ਮੈਂ ਵੀ ਕਰ ਰਿਹਾ, ਆਓ ਬਾਕੀ ਸਾਰੇ ਵੀ ਕਰੀਏ। ਤੁਹਾਡਾ ਧੰਨਵਾਦ।
ਸਾਡੇ ਨਾਲ ਧਰਮਪਾਲ ਬਾਸਨ ਵੀ ਮੌਜੂਦ ਹੈਗੇ ਆ, ਇਹਨਾਂ ਦਾ ਕਾਲਜ ਹੈਗਾ। ਉਹ ਸਰ, ਅੱਜ ਦੇ ਦਿਨ ਤੇ ਕੀ ਕਹਿਣਾ ਚਾਹੋਗੇ? ਨੌਜਵਾਨ ਵੱਧ ਚੜ੍ਹ ਕੇ ਅ, ਆਪਣਾ ਖੂਨਦਾਨ ਕਰ ਰਹੇ ਹੈਗੇ।
ਬਹੁਤ ਵਧੀਆ ਉਪਰਾਲਾ ਇਹ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੀ ਚੁਤਾਲੀਵੀਂ ਪੁੰਨਿਆ ਤਿਥੀ ਤੇ ਹਰ ਸਾਲ ਹੀ ਇਹ ਖੂਨਦਾਨ ਮਹਾਂਦਾਨ ਦਾ ਕੈਂਪ ਲਗਾਇਆ ਜਾਂਦਾ ਹੈ।
ਔਰ ਬੜਾ ਕਾਲਜ ਦੇ ਸਟੂਡੈਂਟ ਦੇ ਵਿੱਚ ਉਤਸ਼ਾਹ ਹੈ, ਬੜੀ ਖੁਸ਼ੀ ਨਾਲ ਆਪਣਾ ਰਕਤਦਾਨ ਕਰ ਰਹੇ ਹਨ। ਰਕਤਦਾਨ ਮਹਾਦਾਨ, ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਲਾਲਾ ਜਗਤ ਨਾਰਾਇਣ ਜੀ ਨੇ ਹਰ ਸਮੇਂ ਹਰ ਜ਼ਰੂਰਤਮੰਦ ਦੀ ਜ਼ਰੂਰਤ ਪੂਰੀ ਕੀਤੀ, ਆਪਣੇ ਆਪ ਨੂੰ ਦੇਸ਼ ਦੇ ਲਈ ਕੁਰਬਾਨ ਕੀਤਾ। ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਨ ਦਾ ਇਹ ਬਹੁਤ ਵਧੀਆ ਉਪਰਾਲਾ ਹੈ ਔਰ ਬੜੇ ਸ਼ਰਧਾ ਭਾਵਨਾ ਨਾਲ ਇਹ ਅੱਜ ਦਾ ਕੈਂਪ ਲਗਾਇਆ ਜਾ ਰਿਹਾ ਹੈ।
ਤਾਂ ਸਾਡੇ ਨਾਲ ਪਰਮਜੀਤ ਕੌਰ ਸੋਢੀ ਵੀ ਮੌਜੂਦ ਹੈਗੇ ਨੇ। ਮੈਮ, ਅੱਜ ਦੇ ਦਿਨ ਤੇ ਕੀ ਕਹਿਣਾ ਚਾਹੋਗੇ? ਅੱਜ ਪੁੰਨਿਆ ਤਿਥੀ ਬਰਸੀ ਹੈਗੀ ਹੈ ਉਹਨਾਂ ਦੀ।
ਰਕਤਦਾਨ ਮਹਾਦਾਨ। ਅੱਜ ਲਾਲਾ ਜਗਤ ਨਾਰਾਇਣ ਜੀ ਦੀ ਬਰਸੀ ਜਿਹੜੀ ਹੈ, ਇਹ ਬਹੁਤ ਹੀ ਇੱਕ ਆਪਣੇ ਆਪ ਦੇ ਵਿੱਚ ਮਿਸਾਲ ਕਾਇਮ ਕਰਨ ਵਾਲੀ ਹੈ, ਜਿਨ੍ਹਾਂ ਨੇ ਨਿਡਰ ਪੱਤਰਕਾਰਤਾ ਕਰਦੇ ਹੋਏ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਅਤੇ ਉਹਨਾਂ ਨੇ ਕਿਸੇ ਵੀ ਪੱਤਰਕਾਰ ਨੂੰ ਆਂਚ ਨਹੀਂ ਆਉਣ ਦਿੱਤੀ ਤੇ ਉਹਨਾਂ ਨੇ ਜਿਹੜੀ ਦੁੱਖ ਤਕਲੀਫ ਸੀ ਆਪਣੇ ਉੱਤੇ ਸਹਾਰਦੇ ਹੋਏ ਇਹ ਇਹ ਉਹਨਾਂ ਨੇ ਸ਼ਹਾਦਤ ਦਿੱਤੀ। ਅਸੀਂ ਸਭ ਉਹਨਾਂ ਦੀ ਇਸ ਸ਼ਹਾਦਤ ਤੇ ਰਕਤਦਾਨ ਕੈਂਪ ਹੁਣ ਲਗਾਉਂਦੇ ਹੈਗੇ ਹਾਂ ਤਾਂ ਕਿ ਉਹਨਾਂ ਨੂੰ ਅਸੀਂ ਇੱਕ ਤੁੱਛ ਜਿਹੀ ਸ਼ਰਧਾਂਜਲੀ ਭੇਟ ਕਰ ਸਕੀਏ, ਜਿਹੜਾ ਉਹਨਾਂ ਨੇ ਇੰਨਾ ਵੱਡੀ ਆਪਣੀ ਸ਼ਰਧਾਂਜਲੀ, ਆਪਣੀ ਜਾਨ ਕੁਰਬਾਨ ਕਰਕੇ ਤੇ ਆਪਣੇ ਸਾਰੇ ਲੋਕਾਂ ਦੀ ਜਾਨ ਬਚਾਈ। ਅਸੀਂ।
ਤਾਂ ਬਿਲਕੁਲ ਸਾਡੇ ਨਾਲ ਡਾਕਟਰ ਸਤਿੰਦਰ ਵੀ ਮੌਜੂਦ ਹੈਗੇ ਨੇ। ਡਾਕਟਰ ਸਾਹਿਬ, ਨੌਜਵਾਨ ਅੱਗੇ ਆ ਰਹੇ ਹੈਗੇ ਆ, ਤੁਸੀਂ ਦੇਖ ਰਹੇ ਹੋ ਕਿ ਖੂਨਦਾਨ ਕਰ ਰਹੇ ਆ, ਖੂਨਦਾਨ ਮਹਾਦਾਨ ਹੁੰਦਾ, ਪਰ ਹਿੰਦ ਸਮਾਚਾਰ ਇਹੋ ਜਿਹੇ ਉਪਰਾਲੇ ਲਗਾਤਾਰ ਕਰਦਾ ਰਹਿੰਦਾ ਹੈਗਾ। ਕਈ ਵਾਰ ਮੈਡੀਕਲ ਕੈਂਪ ਲੱਗਦੇ ਹੈਗੇ ਆ, ਬਲੱਡ ਡੋਨੇਸ਼ਨ ਕੈਂਪ ਲੱਗਦੇ ਹੈਗੇ ਆ, ਰਾਹਤ ਜਿਹੜੇ ਉੱਥੇ ਜੰਮੂ ਦੇ ਵਿੱਚ ਕਈ ਟਰੱਕ ਭੇਜੇ ਹੈਗੇ ਨੇ।
ਦੇਖੋ, ਹਿੰਦ ਸਮਾਚਾਰ ਗਰੁੱਪ ਜਿੱਥੇ ਸਮਾਜ ਨੂੰ ਜਾਗਰੂਕ ਕਰਨ ਦਾ ਕੰਮ ਕਰ ਰਿਹਾ ਹੈ, ਉੱਥੇ ਸਮਾਜ ਸੇਵਾ ਦੇ ਖੇਤਰ ਦੇ ਵਿੱਚ ਜਿਹੜੇ ਵਿਧਵਾ ਦੀ ਭਲਾਈ ਦੇ ਲਈ ਕੰਮ ਕਰ ਰਿਹਾ ਹੈ, ਜੰਮੂ ਕਸ਼ਮੀਰ ਦੇ ਪੀੜਤ ਲੋਕਾਂ ਦੇ ਕਰ ਰਿਹਾ ਹੈ, ਅੱਤਵਾਦ ਪੀੜਤ ਲੋਕਾਂ ਦਾ ਕੰਮ ਕਰ ਰਿਹਾ ਹੈ, ਉੱਥੇ ਅੱਜ ਫਿਰੋਜ਼ਪੁਰ ਦੇ ਵਿੱਚ ਜਿਹੜੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੀ ਖੂਨਦਾਨ ਕੈਂਪ ਦੀ ਮੁਹਿੰਮ ਕੀਤੀ ਹੈ। ਅੱਜ ਜਿੱਥੇ ਪੂਰਾ ਪੰਜਾਬ ਜਿਹੜਾ ਹੈਗਾ ਹੜ੍ਹ ਦੇ ਨਾਲ ਪ੍ਰਭਾਵਿਤ ਹੈ, ਤਾਂ ਉਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੈਗੀ ਆ ਵੱਖ-ਵੱਖ ਸਮੇਂ ਜਿਹੜੀਆਂ ਬਿਮਾਰੀਆਂ ਫੈਲਣ ਦਾ ਖਤਰਾ, ਉਸ ਸਮੇਂ ਦੇ ਵਿੱਚ ਵੀ ਜਿਹੜਾ ਇਹ ਉਪਰਾਲਾ ਕੀਤਾ ਗਿਆ ਹੈ, ਇਹ ਲੋੜਵੰਦ ਲੋਕਾਂ ਦੇ ਲਈ ਬਹੁਤ ਭਲਾਈ ਦਾ ਕੰਮ ਹੈ। ਔਰ ਬੜੀ ਖੁਸ਼ੀ ਹੋਈ ਹੈ ਕਿ ਅੱਜ ਪੰਜਾਬ ਕੇਸਰੀ ਗਰੁੱਪ ਦੇ ਸੱਦੇ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਨੇ ਉਹ ਖੂਨਦਾਨ ਕਰ ਰਹੇ ਨੇ। ਇਹ ਫਿਰੋਜ਼ਪੁਰ ਦੇ ਲਈ ਜਿਹੜਾ ਹੈਗਾ ਅਜਿਹੇ ਕੈਂਪ ਜਿਹੜੇ ਨੇ ਉਹ ਸਮਾਜ ਸੇਵਾ ਦੇ ਖੇਤਰ ਦੇ ਨਾਲ ਜੋੜਨ ਦੇ ਲਈ ਨੌਜਵਾਨਾਂ ਨੂੰ ਜਿਹੜਾ ਵੱਡਾ ਉਪਰਾਲਾ ਕਰ ਰਹੇ ਨੇ ਔਰ ਪਰਮਜੀਤ ਸੋਢੀ ਮੈਡਮ ਔਰ ਇਹਨਾਂ ਦੀ ਸਮੁੱਚੀ ਟੀਮ ਜਿਹੜੀ ਹੈ ਉਹ ਇਸ ਕੈਂਪ ਨੂੰ ਆਰਗੇਨਾਈਜ਼ ਕਰ ਰਹੇ ਹੈ, ਤਾਂ ਇਹ ਵਧਾਈ ਦੇ ਪਾਤਰ ਹੈ।
ਤਾਂ ਬਿਲਕੁਲ ਹੋਰ ਗੱਲਬਾਤ ਕਰਦੇ ਹੈਗੇ ਆ, ਸਾਡੇ ਨਾਲ ਕਮਲ ਵੀ ਜੀ ਮੌਜੂਦ ਨੇ। ਕਈ ਵਾਰ ਜਿਹੜਾ ਇਹਨਾਂ ਨੇ ਬਲੱਡ ਡੋਨੇਟ ਕੀਤਾ ਹੈਗਾ। ਕਮਲ ਜੀ, ਕਿੰਨੀ ਵਾਰ ਤੁਸੀਂ ਐਤਕੀ ਜਿਹੜਾ ਖੂਨਦਾਨ ਕਰ ਰਹੇ ਹੈਗੇ ਹੋ?
ਅ, ਲਗਾਤਾਰ ਇਹ ਤੀਸਰਾ ਸਾਲ ਸੀਗਾ ਜੀ ਅ, ਤੇ ਸੁਭਾਗਿਆ ਪ੍ਰਾਪਤ ਹੋਇਆ ਕਿ ਇਸ ਕੈਂਪ ਦਾ ਵੀ ਮੈਂ ਫਸਟ ਡੋਨਰ ਸੀਗਾ ਅੱਜ ਦੇ ਦਿਨ।
ਹੂੰ
ਤੇ ਅੱਜ ਮੈਂ ਜਿਹੜਾ ਆਪਣਾ ਬਲੱਡ ਡੋਨੇਸ਼ਨ ਕੀਤੀ ਹੈਗੀ ਆ, ਤੇ ਮੈਂ ਪੰਜਾਬ ਦੇ ਲੋਕ ਜਿਹੜੇ ਹੜ੍ਹ ਤੋਂ ਪ੍ਰਭਾਵਿਤ ਲੋਕ ਹੈ, ਉਹਨਾਂ ਨੂੰ ਇਹ ਅੱਜ ਮੈਂ ਡੈਡੀਕੇਟ ਕਰਦਾ ਇਹ ਸਾਰਾ ਆਪਣਾ ਬਲੱਡ।
ਹੂੰ ਅੱਗੇ ਵੀ ਤੁਸੀਂ ਕਈ ਵਾਰ ਅ, ਤੁਸੀਂ ਅ, ਖੂਨਦਾਨ ਕਰ ਚੁੱਕੇ ਹੋ ਲਾਲਾ ਜਗਤ ਨਾਰਾਇਣ ਜੀ ਦੀ ਬਰਸੀ ਦੇ ਉੱਪਰ।
ਹਾਂਜੀ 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 ਲਗਾਤਾਰ ਤੀਸਰੀ ਵਾਰੀ ਮੈਮ ਨਾਲ ਜਿਵੇਂ ਆਰਗੇਨਾਈਜ਼ ਕਰਨ ਵਿੱਚ ਵੀ ਕਰੀ ਦੀ ਸਹਾਇਤਾ, ਲਗਾਤਾਰ ਤੀਸਰੇ ਸਾਲ ਮੈਂ ਇਸੇ ਦਿਨ ਨੌਂ ਸੈਪਟੈਂਬਰ ਨੂੰ ਲਾਲਾ ਜਗਤ ਨਾਰਾਇਣ ਜੀ ਦੀ ਬਰਸੀ ਤੇ ਲਗਾਤਾਰ ਤੀਸਰੀ ਵਾਰੀ ਕਰ ਰਿਹਾ ਜੀ।
ਤਾਂ ਬਿਲਕੁਲ ਸਾਡੇ ਨਾਲ ਇੱਥੇ ਤੁਸੀਂ ਵੱਖ-ਵੱਖ ਸੰਸਥਾਵਾਂ ਦੇ ਆਗੂ ਵੀ ਦੇਖ ਸਕਦੇ ਹੈਗੇ ਹੋ ਜਿਹੜੇ ਪਹੁੰਚੇ ਹੈਗੇ ਨੇ, ਅ, ਲੈ ਕੇ ਆਏ ਹੈਗੇ ਆ। ਮੈਮ, ਕਿੰਨੇ ਹੁਣ ਤੱਕ ਬਲੱਡ ਜਿਹੜਾ ਡੋਨੇਟ ਕਰ ਚੁੱਕੇ ਹੈਗੇ ਨੇ ਔਰ ਕਿੰਨੇ ਤੋਂ ਕਿੰਨੇ ਵਜੇ ਤੱਕ ਚੱਲੇ ਗਏ?
ਹੁਣ ਤੱਕ ਪੈਂਤੀ ਚਾਲੀ ਲੋਕ ਆ ਕੇ ਤੇ ਡੋਨੇਟ ਕਰ ਚੁੱਕੇ ਨੇ। ਹਾਲੀ ਟਾਈਮ ਸਿਰਫ ਬਾਰਾਂ ਵਜੇ ਦਾ ਹੋਇਆ ਹੈ ਤੇ ਦੋ ਵਜੇ ਤੱਕ, ਤਿੰਨ ਵਜੇ ਤੱਕ ਸਾਡਾ ਟਾਈਮ ਹੈਗਾ। ਮੈਂ ਆਏ ਹੋਏ ਜਿੰਨੇ ਵੀ ਡੋਨਰਸ ਆਏ ਹੋਏ ਨੇ ਇੱਥੇ, ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਪੰਜਾਬ ਕੇਸਰੀ ਗਰੁੱਪ ਵੱਲੋਂ, ਕਿਉਂਕਿ ਉਹਨਾਂ ਨੇ ਜਿਹੜਾ ਮੈਨੂੰ ਸਹਿਯੋਗ ਦਿੱਤਾ, ਉਹਨਾਂ ਦਾ ਕਾਬਲੇ ਤਾਰੀਫ ਹੈ ਤੇ ਮੈਂ ਸਭ ਦਾ ਧੰਨਵਾਦ ਕਰਦੀ ਹਾਂ।
ਤਾਂ ਬਿਲਕੁਲ ਤਸਵੀਰਾਂ ਇਸ ਪਾਸੇ ਵੀ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ ਹੈਲਥ ਦੀ ਟੀਮ ਜਿਹੜੀ ਹੈ ਉਹ ਮੌਜੂਦ ਹੈਗੀ ਹੈ, ਹੈਲਥ ਦੀ ਟੀਮ ਜਿਹੜੀ ਉਹ ਬੈਠੀ ਹੋਈ ਹੈ ਔਰ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੀ ਚੁਤਾਲੀਵੀਂ ਬਰਸੀ ਦੇ ਉੱਪਰ ਜਿਹੜਾ ਅ, ਅੱਜ ਇਹ ਕਲੈਪ ਕੈਂਪ ਹੈ ਉਹ ਲਗਾਇਆ ਗਿਆ। ਇਸ ਪਾਸੇ ਤੁਸੀਂ ਤਸਵੀਰਾਂ ਦੇਖ ਸਕਦੇ ਹੈਗੇ ਹੋ ਅ, ਕਿ ਬਲੱਡ ਡੋਨੇਟ ਕੀਤਾ ਹੈਗਾ ਨੌਜਵਾਨ, ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਨੇ ਵੱਧ ਚੜ੍ਹ ਕੇ ਜਿਹੜਾ ਇਸ ਦੇ ਵਿੱਚ ਹਿੱਸਾ ਲਿੱਤਾ ਹੈਗਾ ਔਰ ਲੈਣਾ ਵੀ ਚਾਹੀਦਾ ਹੈਗਾ, ਕਿਉਂਕਿ ਖੂਨਦਾਨ ਮਹਾਦਾਨ ਹੁੰਦਾ ਔਰ ਇਹ ਖੂਨਦਾਨ ਕਰਨਾ ਚਾਹੀਦਾ ਹੈਗਾ, ਕਿਸੇ ਦੀ ਜ਼ਿੰਦਗੀ ਬਚਾ ਸਕਦਾ ਹੈਗਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਨੌਜਵਾਨਾਂ ਨੇ ਵੱਧ ਚੜ੍ਹ ਕੇ ਜਿਹੜਾ ਹਿੱਸਾ ਲਿੱਤਾ ਹੈਗਾ। ਸਾਡੇ ਨਾਲ ਮੈਡਮ ਵੀ ਮੌਜੂਦ ਹੈ। मैम, आज आपने खूनदान किया है और खूनदान महादान कहा जाता है, तो और भी नौजवानों को आगे आना चाहिए, खूनदान करना चाहिए?
ਹਾਂਜੀ ਸਰ, ਬਿਲਕੁਲ ਖੂਨਦਾਨ ਕਰਨਾ ਚਾਹੀਦਾ ਹੈ। ਜਿੰਨਾ ਆਪਾਂ ਖੂਨ ਡੋਨੇਟ ਕਰਦੇ ਹਾਂ ਤਾਂ ਰੀਜਨਰੇਸ਼ਨ ਸਾਡੀ ਜ਼ਿਆਦਾ ਹੁੰਦੀ ਹੈ, ਤਾਂ ਬਲੱਡ ਸਰਕੂਲੇਸ਼ਨ ਵੀ ਬਹੁਤ ਅੱਛੀ ਹੁੰਦੀ ਹੈ। ਤਾਂ ਕਰਕੇ ਸਭ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ ਹੈ।
ਹੂੰ ਤਾਂ ਬਿਲਕੁਲ ਅ, ਕੀ ਨਾਮ ਹੈ ਤੁਹਾਡਾ?
Thank you.
मेरा अदनान खान।
ਅ, ਤੁਸੀਂ ਖੂਨਦਾਨ ਕੀਤਾ ਹੈਗਾ, ਕਿੱਦਾਂ ਦਾ ਲੱਗ ਰਿਹਾ? ਕੋਈ ਚੱਕਰ ਤਾਂ ਨਹੀਂ ਆ ਰਹੇ?
नहीं नहीं, कुछ नहीं।
ਖੂਨਦਾਨ ਕਰਨਾ ਚਾਹੀਦਾ ਹੈ?
जी, बिल्कुल करना चाहिए। किसी का लाइफ बच सकती है इससे और बहुत ही, क्या कहते हैं, एक नोबल काम है, सबको करना चाहिए।
ਹੂੰ ਤਾਂ ਬਿਲਕੁਲ ਖੂਨਦਾਨ ਕਰਨਾ ਚਾਹੀਦਾ ਹੈਗਾ ਔਰ ਫਿਰੋਜ਼ਪੁਰ ਦੇ ਵਿੱਚ ਅੱਜ ਇੱਥੇ ਕੈਂਪ ਜਿਹੜਾ ਉਹ ਲਗਾਇਆ ਗਿਆ ਹੈਗਾ। ਤਸਵੀਰ ਤੁਸੀਂ ਦੇਖ ਸਕਦੇ ਹੋ, ਹਾਰਮਨੀ ਆਯੁਰਵੈਦਿਕ ਮੈਡੀਕਲ ਕਾਲਜ ਹਸਪਤਾਲ, ਇਹ ਜੀਰਾ ਰੋਡ ਦੇ ਉੱਤੇ ਹੈਗਾ। ਇੱਥੇ ਜਿਹੜਾ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੇ ਬਰਸੀ ਦੇ ਉੱਪਰ ਖੂਨਦਾਨ ਕੈਂਪ ਲਗਾਇਆ ਗਿਆ ਹੈਗਾ। ਹੈਲਥ ਟੀਮ ਇੱਥੇ ਪਹੁੰਚੀ ਹੈਗੀ ਹੈ, ਅ, ਵੱਖ-ਵੱਖ ਨੌਜਵਾਨ ਇੱਥੇ ਪਹੁੰਚ ਰਹੇ ਹੈਗੇ ਨੇ ਔਰ ਇਸ ਕੈਂਪ ਦੇ ਵਿੱਚ ਪਹੁੰਚ ਕੇ ਖੂਨਦਾਨ ਕਰ ਰਹੇ ਹੈਗੇ ਨੇ। ਕੈਮਰਾ ਪਰਸਨ ਦੇ ਨਾਲ ਸਣੀ ਚੋਪੜਾ, jagbani ਟੀਵੀ, ਫਿਰੋਜ਼ਪੁਰ।